ਜੀਡੀਐਸ ਯੂਨੀਅਨ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! GDS union.
ਅੱਜ ਕਰੀਬ 1 ਵਜੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਸਕੱਤਰ ਜਸਵਿੰਦਰ ਕੌਰ ਨੇ ਦੱਸਿਆ ਹੈ ਕਿ ਇਹ ਹੜਤਾਲ ਅੱਜ ਚੌਥੇ ਦਿਨ ਵਿੱਚ ਜਾ ਰਹੀ ਹੈ। ਉਹਨਾਂ ਦੱਸਿਆ ਕਿ ਜੇਕਰ ਕੇਂਦਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤੇ ਇਹ ਹੜਤਾਲ ਅਣਮਿੱਥੇ ਸਮੇਂ ਤੱਕ ਜਾਰੀ ਰਹੇਗੀ।
GDS union, all India GDS union, ਸਾਡਾ ਏਕਾ, ਸਾਡਾ
ਜੀ ਮੈਡਮ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਜਸਵਿੰਦਰ ਕੌਰ, ਡਿਵੀਜ਼ਨ ਸਕੱਤਰ Hoshiarpur, ਆਲ ਇੰਡੀਆ GDS union ਦੇ ਡਿਵੀਜ਼ਨ ਸਕੱਤਰ ਜੀ।
ਤੇ ਅੱਜ ਦਾ ਜਿਹੜਾ ਤੁਹਾਡੇ ਅਣਮਿੱਥੇ ਸਮੇਂ ਦੀ ਹੜਤਾਲ ਆ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਬੈਠੇ ਨੂੰ?
4 ਦਿਨ ਤੋਂ ਬੈਠੇ ਆ ਜੀ ਅਸੀਂ।
ਤੇ ਕੀ ਕੋਈ ਅਧਿਕਾਰੀ ਤੁਹਾਡੇ ਕੋਲ ਕੋਈ ਇਸ ਗੱਲਬਾਤ ਹੋਈ ਕਿਸੇ ਨਾਲ?
ਨਹੀਂ ਜੀ, ਸਾਡੀ ਕਿਸੇ ਅਧਿਕਾਰੀ ਨਾਲ ਗੱਲ ਨਹੀਂ ਹੋਈ ਜੀ। ਤੇ ਸਾਡਾ ਜਿਹੜਾ ਇਹ ਮੁੱਖ ਸਾਡੀ ਹੜਤਾਲ ਹੈ ਜੀ, ਸਾਡੀ ਹਿੰਦੁਸਤਾਨ ਲੈਵਲ ਤੇ ਹੈਗੀ ਆ ਤੇ ਇੱਥੇ ਐਸਐਸਪੀ ਦੇ ਨਾਲ ਸਾਡਾ ਇਸ ਬੇਸ ਤੇ ਕੋਈ ਮਸਲਾ ਹੱਲ ਕਰਾਉਣ ਦਾ ਨਹੀਂ ਹੈਗਾ।
ਕੀ ਮੰਗਾਂ ਤੁਹਾਡੀਆਂ?
ਸਾਡੀਆਂ ਮੰਗਾਂ ਜੀ, ਜਿਸ ਤਰ੍ਹਾਂ ਸਾਡਾ ਜੀਡੀਐਸ ਹੈਗਾ ਆ, ਉਹਨੂੰ ਸਰਕਾਰੀ ਕਰਮਚਾਰੀ ਮੰਨਿਆ ਜਾਵੇ ਤੇ ਸਾਡੀ ਜਿਹੜੀ ਗ੍ਰੈਜੂਟੀ ਆ, ਉਹ ਸਾਡੀ 1.5 ਲੱਖ ਤੋਂ ਵਧਾ ਕੇ 5 ਲੱਖ ਕੀਤੀ ਜਾਵੇ। ਜੀਡੀਐਸ ਦਾ ਜਿਹੜਾ ਬੀਮਾ ਰਾਸ਼ੀ ਆ, ਉਹਨੂੰ ਵੀ 5 ਲੱਖ ਤੱਕ ਵਧਾਇਆ ਜਾਵੇ ਤੇ ਜੀਡੀਐਸ ਨੂੰ ਪੈਨਸ਼ਨ ਲਾਗੂ ਕੀਤੀ ਜਾਵੇ। ਜਿਹੜੀਆਂ ਸਾਡੀਆਂ ਇਹ ਮੰਗਾਂ ਆ, ਜਾਇਜ਼ ਮੰਗਾਂ ਆ, ਗੈਰ ਕਾਨੂੰਨੀ ਨਹੀਂ ਹੈਗੀਆਂ ਸਰ। ਤੇ 12 24 36 ਦਾ ਜਿਹੜਾ ਸਕੇਲ ਹੈ, ਸਾਨੂੰ ਜੀਡੀਐਸ ਨੂੰ ਲਾਗੂ ਕਰਨਾ ਚਾਹੀਦਾ ਜੀ। ਜਿਨ੍ਹਾਂ ਦੀ 12 ਸਾਲ, 24 ਸਾਲ ਤੇ 36 ਸਾਲ ਦੀ ਸਰਵਿਸ ਹੋ ਗਈ ਆ, ਉਹਨਾਂ ਤੇ ਇੱਕ ਇੰਕਰੀਮੈਂਟ ਲੱਗਦੀ ਆ, ਉਹਨੂੰ ਲਾਗੂ ਕੀਤਾ ਜਾਵੇ ਜੀ। ਤੇ ਜੀਡੀਐਸ ਨੂੰ ਮੈਡੀਕਲ ਸਹੂਲਤਾਂ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਜਾਣ। ਜੀਡੀਐਸ ਦੀਆਂ ਜਿਹੜੀਆਂ 180 ਦਿਨ ਦੀ ਛੁੱਟੀ ਹੈ, ਉਹ ਜਮ੍ਹਾਂ ਕੀਤੀ ਜਾਵੇ, ਕਿਉਂਕਿ ਜੀਡੀਐਸ ਦੀ ਜਿਹੜੀ ਛੁੱਟੀ ਹੈ, ਇੱਕ ਸਾਲ ਦੇ ਵਿੱਚ ਸਿਰਫ 20 ਦਿਨ ਦੀ ਛੁੱਟੀ ਹੁੰਦੀ ਹੈ ਜੀ। ਇਸ ਤੋਂ ਇਲਾਵਾ ਉਹਨਾਂ ਦੀਆਂ ਛੁੱਟੀਆਂ ਜਿਹੜੀਆਂ ਆ, ਬਿਨਾਂ ਵਿਦਆਊਟ ਪੇ ਤੋਂ ਹੀ ਹੁੰਦੀਆਂ ਜੀ।
ਜੇ ਹੁਣ ਵੀ ਮੰਗਾਂ ਨਾ ਮੰਨੀਆਂ ਗਈਆਂ, ਫਿਰ ਕੀ ਹੈ?
ਇਸ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਊਗਾ ਤੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਣਗੇ, ਅਸੀਂ ਓਨਾ ਚਿਰ ਹੜਤਾਲ ਵਾਪਸ ਨਹੀਂ ਲਵਾਂਗੇ ਜੀ।
ਨੋਟਿਸ?
ਨੋਟਿਸ ਅਸੀਂ ਐਸਐਸਪੀ ਸਰ ਨੂੰ ਦੇ ਕੇ ਬੈਠੇ ਹਾਂ ਜੀ। ਸਾਨੂੰ ਪਰ ਗੈਰ ਕਾਨੂੰਨੀ ਢੰਗ ਦੇ ਨਾਲ ਡਰਾਇਆ ਧਮਕਾਇਆ ਜਾ ਰਿਹਾ ਕਿ ਜੇ ਅਸੀਂ ਹੜਤਾਲ ਵਾਪਸ ਨਾ ਲਈ ਤੇ ਸਾਨੂੰ ਡਿਊਟੀ ਤੋਂ ਕੱਢਣ ਦੀਆਂ ਧਮਕੀਆਂ ਮਿਲ ਰਹੀਆਂ, ਜਦ ਕਿ ਜਿਹੜੀਆਂ ਸਾਡੀਆਂ ਮੰਗਾਂ ਆ, ਸਾਡੀਆਂ ਜਾਇਜ਼ ਮੰਗਾਂ ਆ, ਸਾਡੇ ਹੱਕ ਜਿਹੜੇ ਆ ਸਾਨੂੰ, ਅਸੀਂ ਆਪਣੇ ਹੱਕਾਂ ਵਾਸਤੇ ਬੈਠੇ ਆ। ਅਸੀਂ ਕੋਈ ਇੱਥੇ ਤੋੜ ਭੰਨ ਨਹੀਂ ਕਰ ਰਹੇ, ਅਸੀਂ ਸਿਰਫ ਸ਼ਾਂਤਮਈ ਦੇ ਧਰਨੇ ਦੇ ਰਹੇ ਹਾਂ, ਸਟ੍ਰਾਈਕਾਂ ਕਰ ਰਹੇ ਹਾਂ ਜੀ।
ਹਾਂਜੀ ਮੈਡਮ, ਕੀ ਨਾਂ ਹੈ ਤੁਹਾਡਾ?
ਪਰਮਜੀਤ ਕੌਰ, ਬੀਪੀਐਮ ਮੇਹਟੀਆਣਾ ਜੀ।
ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜੇ ਤੁਹਾਡੀ ਇਹ ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਦੀ ਆਪਾਂ ਅਣਮਿੱਥੇ ਸਮੇਂ ਦੀ ਹੜਤਾਲ ਇੱਥੇ ਕੀਤੀ ਹੈਗੀ ਆ?
ਹਾਂਜੀ, ਇਹ ਹੜਤਾਲ ਜਿਹੜੀ ਆ ਅਸੀਂ ਕਾਨੂੰਨ ਦੇ ਤਹਿਤ ਕਰ ਰਹੇ ਆ ਔਰ ਆਲ ਇੰਡੀਆ ਲੈਵਲ ਤੇ ਸਾਡੀ ਸਟ੍ਰਾਈਕ ਚੱਲ ਰਹੀ ਆ। ਐਸਐਸ ਮਹਾਦਵਈਆ ਜੀ ਸਾਡੇ ਸਰਕਲ ਸੈਕਟਰੀ ਹਨ, ਦਿੱਲੀ 'ਚ ਬੈਠੇ ਆ, ਉਹਨਾਂ ਦੇ ਆਦੇਸ਼ਾਂ ਦੇ ਅਨੁਸਾਰ ਅਸੀਂ ਇਹ ਸਟ੍ਰਾਈਕ ਕਰ ਰਹੇ ਆ।
ਇਸ ਕਰਕੇ ਅਸੀਂ ਕਿਸੇ ਦੀਆਂ ਗਿੱਦੜ ਧਮਕੀਆਂ ਤੋਂ ਵੀ ਨਹੀਂ ਡਰਨ ਵਾਲੇ ਹੈਗੇ। ਐਸਐਸਪੀ ਸਾਹਿਬ ਜਾਂ ਇੰਸਪੈਕਟਰ ਸਾਹਿਬ ਸਾਨੂੰ ਕੁਝ ਵੀ ਕਹਿਣ ਆ ਕੇ, ਅਸੀਂ ਨੋਟਿਸ ਦੇ ਕੇ ਫਿਰ ਸ਼ਾਂਤਮਈ ਢੰਗ ਦੇ ਨਾਲ ਇੱਥੇ ਸਟ੍ਰਾਈਕ ਤੇ ਬੈਠੇ ਹਾਂ। ਸਾਨੂੰ ਇਹ ਬਦਲ ਨਹੀਂ ਸਕਦੇ ਹੈਗੇ। ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨੀ ਆ। ਆਪਣੇ ਹੱਕਾਂ ਲਈ ਹਰ ਕੋਈ ਲੜਦਾ ਆ। ਅਸੀਂ ਡਰਨੇ ਵਾਲੇ ਨਹੀਂ ਹਾਂ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਬੈਠੇ ਹੀ ਰਹਾਂਗੇ ਔਰ ਆਪਣਾ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ।